ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰਿਓ, ਅੱਜ ਛੱਬੀ ਨਵੰਬਰ ਹੋ ਗਿਆ ਜੀ, ਵੀਹ ਸੌ ਚੌਵੀ ਚੱਲ ਰਿਹਾ। ਆਸ ਕਰਦੇ ਹਾਂ, ਉਮੀਦ ਕਰਦੇ ਹਾਂ ਜੀ ਅਕਾਲ ਪੁਰਖ ਵਾਹਿਗੁਰੂ ਜੀ ਦੀ ਕਿਰਪਾ ਸਦਕਾ ਸਾਰੇ ਹੀ ਚੜ੍ਹਦੀ ਕਲਾ 'ਚ ਹੋਵੋਗੇ। ਆਓ ਦਿਨ ਦੀ ਸ਼ੁਰੂਆਤ ਕਰਦੇ ਹਾਂ। ਸਿਰਸੇ ਵਾਲੇ ਬਾਈ ਜੀ ਅਕਸਰ ਸ਼ੋਅ ਦੇ ਵਿੱਚ ਹਾਜ਼ਰੀ ਲਵਾਉਂਦੇ ਨੇ, ਗੌਰਵ ਜੀ ਸਾਡੇ ਨਾਲ ਮੌਜੂਦ ਨੇ। ਸਵਾਗਤ ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਹੈ ਜੀ, ਚੜ੍ਹਦੀ ਕਲਾ
ਬਹੁਤ ਵਧੀਆ ਜੀ, ਵਧੀਆ, ਫਸਟ ਕਲਾਸ। ਤੁਸੀਂ ਦੱਸੋ ਜੀ।
ਜੀ? ਚੜ੍ਹਦੀ ਕਲਾ, ਕਿਰਪਾ ਵਾਹਿਗੁਰੂ ਜੀ ਦੀ। ਗੌਰਵ ਜੀ, ਅਸੀਂ ਵੇਖ ਰਹੇ ਸੀ ਕਿ ਕਾਫੀ ਸਮੇਂ ਤੋਂ ਜਦੋਂ ਅਸੀਂ ਸੋਝੀ ਸੰਭਾਲੀ ਹੈ, ਬਚਪਨ ਦੇ ਵਿੱਚੋਂ ਜਵਾਨੀ ਤੱਕ ਜਦੋਂ ਅਸੀਂ ਗਏ ਤਾਂ ਠੰਡ ਬੜੀ ਘੱਟ ਅਸੀਂ ਵੇਖਿਆ ਕਿ ਲਗਭਗ ਦਸੰਬਰ ਐਂਡ ਤੇ ਜਨਵਰੀ ਹੈ ਨਾ, ਇਹੀ ਮਹੀਨਾ ਖੰਡ ਜਿਹੜੀ ਧੁੰਦ ਠੰਡ ਪੈਂਦੀ ਸੀ।
ਹੂੰ
ਪਰ ਇਸ ਵਾਰ ਬੜਾ ਅਚਾਨਕ ਹੀ ਜਿਹੜਾ ਗੇੜ ਬਦਲਿਆ ਠੰਡ ਦਾ, ਪੰਜਾਬ ਦੇ ਵਿੱਚ ਠੰਡ ਨੇ ਰਫ਼ਤਾਰ ਇੱਕਦਮ ਫੜੀ ਹੈ, ਹਰਿਆਣੇ ਵਾਲੀ ਸਾਈਡ ਵੀ ਇੱਕਦਮ ਠੰਡ ਆਈ ਹੈ ਨਾ, ਉੱਤਰੀ ਭਾਰਤ ਦੀ ਆਪਾਂ ਪੂਰੀ ਗੱਲ ਕਰੀਏ ਤੇ ਕਿਵੇਂ ਵੇਖ ਰਹੇ ਹੋ ਤੁਸੀਂ, ਕਿਵੇਂ ਵੇਖ ਰਹੇ ਹੋ ਇਸ ਮੌਸਮ ਦੇ ਮਿਜਾਜ ਨੂੰ?
ਹੂੰ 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 ਅ, ਨਹੀਂ ਦੇਖੋ ਜੀ, ਜਦੋਂ ਆਪਾਂ ਛੋਟੇ ਹੁੰਦੇ ਸੀ ਨਾ, ਉਦੋਂ ਤਾਂ ਠੰਡ ਬਹੁਤ ਪੈਂਦੀ ਸੀ ਮੇਰੇ ਹਿਸਾਬ ਨਾਲ।
ਹੂੰ ਹੂੰ
ਫਿਰ ਜਿਵੇਂ ਜਿਵੇਂ ਤੁਸੀਂ ਵੱਡੇ ਹੋਏ ਹੈ ਨਾ, ਚੀਜ਼ ਚੇਂਜ ਆ ਗਿਆ, ਥੋੜ੍ਹਾ ਜਿਹਾ ਕਲਾਈਮੇਟ ਚੇਂਜ ਹੋ ਗਿਆ, ਗਲੋਬਲ ਵਾਰਮਿੰਗ ਵੱਧ ਗਈ, ਤਾਂ ਹੁਣ ਫਿਰ ਪਿਛਲੇ ਕਈ ਸਾਲਾਂ ਤੋਂ ਆਪਾਂ ਵੇਖ ਰਹੇ ਹਾਂ ਕਿ ਠੰਡ ਦਾ ਜਿਹੜਾ ਵੈਦਰ ਹੈ, ਯਾਨੀ ਕਿ ਠੰਡ ਦਾ ਜਿਹੜਾ ਮੌਸਮ ਹੈ ਨਾ, ਉਹ ਸਿਰਫ ਹਫਤੇ ਦਸ ਦਿਨ ਵਾਸਤੇ ਰਹਿ ਗਿਆ।
ਜੀ, ਹੂੰ ਜੀ, ਮਹੀਨਾ ਕੁ ਖੰਡ, ਹਾਂ,
ਬਈ ਇਹ ਹੁੰਦਾ ਕਿ ਬਸ ਯਾਰ ਇਕੱਲੀ ਜਨਵਰੀ ਜਨਵਰੀ ਪੈਣੀ ਹੈ ਠੰਡ, ਹੈ ਨਾ, ਉਹ ਵੀ ਥੋੜ੍ਹੇ ਕੁ ਦਿਨ, ਦਸ ਪੰਦਰਾਂ ਦਿਨ।
ਹੂੰ ਹੂੰ
ਬਟ ਇਸ ਵਾਰੀ ਅ, ਜਿਹੜੀ ਠੰਡ ਹੈ ਉਹ ਥੋੜ੍ਹੀ ਪਹਿਲਾਂ ਹੈ, ਬਟ ਮੈਨੂੰ ਲੱਗਦਾ ਹੈ ਕਿ ਬਹੁਤ ਵਧੀਆ ਵਾ, ਮੈਂ ਤਾਂ ਇੰਜੋਏ ਕਰ ਰਿਹਾ। ਬਾਕੀ ਮ, ਅ, ਦੇਖੋ ਜੀ, ਅ, ਵੈਸੇ ਤਾਂ ਕਹਿੰਦੇ ਨੇ ਜੀ ਠੰਡ ਦਾ ਵੈਦਰ ਹੈ ਜਿਹੜਾ, ਠੰਡ ਦਾ ਮੌਸਮ ਹੈ, ਉਹ ਅ, ਸਾਰਿਆਂ ਵਾਸਤੇ ਵਧੀਆ ਨਹੀਂ ਹੁੰਦਾ।
ਹੂੰ
ਬਟ ਕਿਉਂਕਿ ਹਜੇ, ਹਾਂ, ਕਿਉਂਕਿ ਹਜੇ ਥੋੜ੍ਹੇ ਯੰਗ ਆ, ਹਜੇ ਥੋੜ੍ਹਾ ਮੈਨੂੰ ਇਹ ਲੱਗਦਾ ਕਿ ਅ, ਮਤਲਬ ਸਾਡੇ ਵਾਸਤੇ ਵਧੀਆ, ਮੈਨੂੰ ਵਧੀਆ ਲੱਗਦੀ ਹੈ।
ਬੱਚਿਆਂ ਦੇ ਬਜ਼ੁਰਗਾਂ ਲਈ ਖਾਸ ਕਰ। ਹੂੰ
ਐਂਡ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ ਇਹ ਲੱਗਦਾ ਤੇ ਅ, ਬਈ ਠੰਡ ਜਿਹੜੀ ਹੈ ਅ, ਬੋ ਆਪਣੇ ਦੇਸ਼ 'ਚ ਬਹੁਤ ਸਾਰੀ ਮਤਲਬ ਅ, ਜਿਹੜੇ ਲੋਅਰ ਮਿਡਲ ਕਲਾਸ ਲੋਕ ਨੇ ਜਾਂ ਜਿਹੜੇ ਕਹਿ ਲਈਏ ਕਿ ਗਰੀਬੀ ਰੇਖਾ ਤੋਂ ਥੱਲੇ ਰਹਿੰਦੇ ਆ, ਉਹਨਾਂ ਵਾਸਤੇ ਠੰਡ ਬਿਲਕੁਲ ਨਹੀਂ ਵਧੀਆ।
ਹੂੰ
ਕਿਉਂਕਿ ਤੁਸੀਂ ਦੇਖੋ ਜੀ, ਅ, ਠੰਡ 'ਚ ਤੁਹਾਨੂੰ ਖਾਣਾ ਵੀ ਜ਼ਿਆਦਾ ਪੈਂਦਾ, ਗਰਮੀ 'ਚ ਤੁਸੀਂ ਅ, ਪਤਾ ਕੀ ਹੁੰਦਾ ਜੀ, ਪਾਣੀ ਨਾਲ ਵੀ ਟਾਈਮ ਪਾਸ ਕਰ ਲੈਂਦੇ ਹੋ।
ਹੂੰ ਹੂੰ
ਗਰਮੀ 'ਚ ਤੁਹਾਨੂੰ ਅ, ਬਹੁਤ ਸਾਰੀ ਚੀਜ਼ਾਂ ਦੀ ਲੋੜ ਨਹੀਂ ਪੈਂਦੀ, ਗਰਮੀ 'ਚ ਬਿਮਾਰੀਆਂ ਵੀ ਘੱਟ ਹੁੰਦੀਆਂ।
ਹੂੰ
ਅਤੇ ਠੰਡ ਦਾ ਆਦਾ ਦਾ ਦੇਖੋ, ਜ- ਜੇ ਤੁਹਾਡੇ ਕੋਲ, ਹਾਂ, ਸਾਰਾ ਕੁਛ ਗਰਮ ਖੁਰਾਕ ਲੈਣੀ ਪੈਂਦੀ ਹੈ, ਬਹੁਤ ਕੁਛ ਖਾਣਾ ਪੈਂਦਾ, ਅਤੇ ਫਿਰ ਉਸ ਚੀਜ਼ ਨੂੰ ਵੇਖਿਆ ਜਾਵੇ ਤਾਂ ਠੰਡ ਦਾ ਡਰਾਬੈਕਸ ਵੀ ਨੇ।
ਹੂੰ ਗਰਮ ਖੁਰਾਕ ਲੈਣੀ ਪੈਂਦੀ। ਹੂੰ ਹੂੰ ਉਹ ਜ਼ਰੂਰ ਕਹਿੰਦੇ ਨੇ ਕਿ ਉੱਠਦੇ ਸਾਰ ਹੀ, ਜਦੋਂ ਤੁਸੀਂ ਉੱਠਦੇ ਹੋ ਤਾਂ ਉੱਠਦੇ ਸਾਰ ਹੀ ਰੱਬ ਦਾ ਨਾਮ ਲੈਣਾ ਬਹੁਤ ਹੀ ਜ਼ਰੂਰੀ ਹੈ।
ਹੂੰ
ਰੱਬ ਦਾ ਨਾਮ ਲਓਗੇ ਤਾਂ ਸਾਰਾ ਦਿਨ ਖੁਸ਼ੀਆਂ ਨਾਲ ਰਹੇਗਾ, ਸਾਰਾ ਦਿਨ ਊਰਜਾ ਰਹੇਗੀ, ਸਾਰਾ ਦਿਨ ਚੜ੍ਹਦੀ ਕਲਾ ਰਹੇਗੀ।
ਹੂੰ
ਇਹ ਦਿਨ ਦੀ ਸ਼ੁਰੂਆਤ ਪਰਮਾਤਮਾ ਦੇ ਨਾਮ ਦੇ ਨਾਲ, ਭਾਵੇਂ ਨਵੀਂ ਪੀੜ੍ਹੀ ਇਸ 'ਤੇ ਲਾਗੂ ਨਹੀਂ ਕਰਦੀ, ਕਿਉਂਕਿ ਨਵੀਂ ਪੀੜ੍ਹੀ ਨੂੰ ਇਹ ਨਹੀਂ ਪਤਾ ਕਿ ਅਸੀਂ ਪੈਣਾ ਕਾਹਦਾ ਅਤੇ ਉੱਠਣਾ ਕਾਹਦਾ।
ਹੂੰ ਹੂੰ
ਸਕਰੀਨ ਨੇ ਇੰਨਾ ਉਹਦੇ 'ਚ ਅਸੀਂ ਵੀ ਇਨਕਲੂਡ ਹਾਂ, ਅਸੀਂ ਕਿਸੇ ਪਰ ਨਹੀਂ ਕਹਿ ਰਹੇ। ਅਤੇ ਸਾਨੂੰ ਇਹ ਨਹੀਂ ਪਤਾ ਹੁੰਦਾ ਕਿ ਕਈ ਵਾਰ ਰਾਤ ਦੇ ਦੋ ਵੱਜ ਜਾਂਦੇ ਆ, ਬਾਰਾਂ ਵੱਜ ਜਾਂਦੇ ਆ, ਕਈ ਵਾਰ ਕੰਮ ਦੇ ਰੁਝਾਨ ਦੇ ਵਿੱਚ।
ਹੂੰ
ਅਤੇ ਰਾਤ ਦਿਨ ਪੁਰਾਣੇ ਬਜ਼ੁਰਗਾਂ ਦਾ ਇੱਕ ਟਾਈਮ ਫਿਕਸ ਸੀ ਕਿ ਸੂਰਜ ਛਿਪਿਆ, ਪ੍ਰਸ਼ਾਦਾ ਛਕਿਆ, ਸੌਂ ਗਏ। ਜਦੋਂ ਪੋਹ ਫਟਾਲੇ ਤੋਂ ਪਹਿਲਾਂ ਜਦੋਂ ਵੀ ਤੋਂ ਪਤਾ ਲੱਗਿਆ ਕਿ ਗੁਰੂ ਘਰ ਦੇ ਪਾਠੀ ਜੀ ਲੱਗ ਗਏ ਨੇ, ਸਿੰਘ ਸਾਹਿਬ ਲੱਗ ਨੇ ਤੇ ਮੰਦਰਾਂ 'ਚ ਟੱਲ ਖੜਕੇ ਨੇ, ਤੇ ਉਹ ਇੱਕ ਸੰਕੇਤ ਹੁੰਦਾ ਤਾ ਕਿ ਭਾਈ ਉੱਠਣ ਦਾ ਵੇਲਾ ਹੋ ਗਿਆ, ਜਾਗੋ।
ਹੂੰ।
ਤਿੰਨ ਚਾਰ ਕੁ ਵਜੇ ਉੱਠ ਖੜ੍ਹਦੇ ਸੀ। ਤੇ ਸਾਡੇ ਵਾਲੀ ਜਨਰੇਸ਼ਨ ਦੇ ਵਿੱਚ ਬੜੀਆਂ ਤਬਦੀਲੀਆਂ ਨੇ, ਪਰ ਤੁਸੀਂ ਇਸ ਪੱਖ ਨੂੰ ਕਿਵੇਂ ਵੇਖ ਰਹੇ ਹੋ ਕਿ ਉੱਠਦੇ ਸਾਰ ਪਰਮਾਤਮਾ ਦਾ ਨਾਮ?
ਦੇਖਿਓ, ਅ, ਬਿਲਕੁਲ ਤੁਸੀਂ ਵਾਜਿਬ ਕਿਹਾ ਜੀ, ਅ, ਉੱਠਦਿਆਂ ਨਾਲ ਰੱਬ ਦਾ ਨਾਂ ਲੈਣਾ ਬਹੁਤ ਜ਼ਰੂਰੀ ਹੈ। ਮੈਨੂੰ ਇਹ ਲੱਗਦਾ ਹੈ ਕਿ ਤੁਹਾਨੂੰ ਅ, ਇਹ ਐਟਲੀਸਟ ਇੰਨਾ ਕੁ ਤਾਂ ਰੱਬ ਦਾ ਸ਼ੁਕਰੀਆ ਅਦਾ ਕਰਨਾ ਚਾਹੀਦਾ ਵਾ ਕਿ ਤੁਹਾਨੂੰ ਇੱਕ ਦਿਨ ਹੋਰ ਮਿਲ ਗਿਆ ਵੇਖਣ ਵਾਸਤੇ, ਨਹੀਂ ਤਾਂ ਕਿਉਂ ਨਹੀਂ ਤਾਂ ਕੁਝ ਵੀ ਹੋ ਸਕਦਾ, ਰਾਤੀ ਸੁੱਤੇ ਸੁੱਤੇ ਪਏ ਵੀ ਤੁਸੀਂ ਚਲਾਣਾ ਕਰ ਸਕਦੇ ਹੋ।
ਹੂੰ। ਹਾਂਜੀ, ਸਹੀ ਆ, ਸਹੀ ਆ।
ਤੇ ਮੈਨੂੰ ਇਹ ਲੱਗਦਾ ਕਿ ਰੱਬ ਦਾ ਨਾਂ ਲੈਣਾ ਬਹੁਤ ਜ਼ਰੂਰੀ ਹੈ। And with the passage of time ਦੇਖ ਰਿਹਾ, ਜਿਵੇਂ ਜਿਵੇਂ ਜਨਰੇਸ਼ਨ ਅੱਗੇ ਵਧੇਗੀ ਨਾ, ਉਹਨਾਂ ਨੂੰ ਵੀ ਅਹਿਸਾਸ ਹੋ ਹੀ ਜਾਣਾ, ਕਿਉਂਕਿ ਜਦੋਂ ਤੁਸੀਂ ਯੰਗ ਹੁੰਦੇ ਹੋ ਨਾ, ਤੁਹਾਨੂੰ ਇਹ ਲੱਗਦਾ ਕਿ ਤੁਸੀਂ ਪਤਾ ਨਹੀਂ ਕੀ ਕਰ ਦੋਗੇ, ਹੈ ਨਾ, ਤੁਹਾਡਾ ਵਿਸ਼ਵਾਸ ਵੀ ਥੋੜ੍ਹਾ ਘੱਟ ਹੁੰਦਾ ਵਾ।
ਹੂੰ।
ਬਟ ਜਿਵੇਂ ਜਿਵੇਂ ਤੁਹਾਡੀ ਏਜ ਵੱਧਦੀ ਹੈ, ਤੁਸੀਂ ਮੈਚੁਰ ਹੁੰਦੇ ਹੋ, ਤੁਹਾਨੂੰ ਅਹਿਸਾਸ ਹੋਣਾ ਸ਼ੁਰੂ ਹੋ ਜਾਂਦਾ ਵੀ ਕੋ ਕੋਈ ਕੋਈ ਤਾਂ ਹੈ ਜਿਹੜਾ ਸ੍ਰਿਸ਼ਟੀ ਚਲਾ ਰਿਹਾ ਹੈ ਨਾ, ਆਖਿਰ ਕੋਈ ਤਾਂ ਹੈ ਜਿਹਦੇ ਕਰਕੇ ਆਪਾਂ ਟਿਕੇ ਹੋਏ ਹਾਂ।
ਕਾਲਿਆਂ ਤੋਂ ਜਦੋਂ ਸਫੇਦ ਆਉਣੇ ਸ਼ੁਰੂ ਹੋ ਜਾਂਦੇ। ਹੂੰ ਹੂੰ
ਰੱਬ ਦਾ ਸ਼ੁਕਰਾਨਾ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਅਤੇ ਉਹਦੇ ਨਾਲ ਇਹ ਵੀ ਹੈ ਕਿ ਤੁਹਾਨੂੰ ਇੱਕ ਸਾਈਕੋਲੋਜੀਕਲ ਵੀ ਤੁਹਾਡੇ ਮਤਲਬ ਚੀਜ਼ ਹੁੰਦੀ ਹੈ ਕਿ ਪੋ ਹਾਂ, ਓਬਵੀਅਸ ਹੈ ਕਿ ਤੁਸੀਂ ਪੋਜ਼ੀਟਿਵ ਹੋ ਜਾਂਦੇ ਹੋ, ਤੁਸੀਂ ਰੱਬ ਦਾ ਨਾਂ ਲੈਂਦੇ ਹੋ ਸਵੇਰੇ ਸਵੇਰੇ, ਤੁਹਾਨੂੰ ਇਹ ਲੱਗਦਾ ਕਿ ਯਾਰ, ਮੇਰੇ ਹਿਸਾਬ ਨਾਲ ਜਿਹੜੀ ਵੈਸੇ ਮੈਨੂੰ ਜਿਹੜੀ ਲੱਗਦੀ ਹੈ ਸੋਚ, ਮੈਂ ਇਹ ਕਹਿੰਦਾ ਕਿ ਹਮੇਸ਼ਾ ਇਹੀ ਮੰਗੋ ਜੀ ਕਿ ਆਵਦੀ ਤੰਦਰੁਸਤੀ ਸਭ ਦਾ ਵਧੀਆ ਹੋਵੇ, ਹੈ ਨਾ, ਅਤੇ ਕਿਸੇ ਨਾਲ ਮਾੜੀ ਨਾ ਹੋਵੇ, ਸਭ ਦਾ ਵਧੀਆ ਹੋਵੇ, ਅਤੇ ਦਿਨ ਵਿੱਚ ਐਵੇਂ ਹੋਵੇ ਕਿ ਤੁਹਾਡੇ ਤੋਂ ਕੋਈ ਇਹੋ ਜਿਹਾ ਮਾੜਾ ਕੰਮ ਨਾ ਹੋਵੇ ਜਿਹੜਾ ਤੁਹਾਡੇ ਅੱਗੇ ਜਾ ਕੇ ਤੁਹਾਨੂੰ ਤੁਹਾਡੀ ਲਾਈਫ 'ਤੇ ਇਫੈਕਟ ਪਾਵੇ।
ਹੂੰ ਪੋਜ਼ਿਟਿਵਿਟੀ। ਹੂੰ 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 ਸਰਬੱਤ ਦਾ ਭਲਾ। ਹੂੰ ਹੂੰ
ਅਤੇ ਰੱਬ ਦਾ ਨਾਂ ਲੈਣਾ ਬਹੁਤ ਜ਼ਰੂਰੀ ਹੈ, ਸਵੇਰੇ ਉੱਠਦਿਆਂ ਨਾਲ ਵੀ ਅਤੇ ਰਾਤੀ ਸੌਣ ਲੱਗਿਆਂ ਵੀ, ਦੋਨੋਂ ਟਾਈਮ ਲੈ ਲਿਆ ਕਰੋ ਐਟਲੀਸਟ।
ਸ਼ੁਕਰਾਨਾ, ਹੂੰ, ਸ਼ੁਕਰਾਨਾ ਬੜਾ ਜ਼ਰੂਰੀ ਹੈ। ਦਿਨ ਦੀ ਸ਼ੁਰੂਆਤ ਕਰ ਰਹੇ ਹਾਂ ਪਰਮਾਤਮਾ ਸ਼ੁਕਰਾਨਾ, ਤੇ ਰਾਤ ਇਸ ਵੇਲੇ ਜਿਹੜੀ ਆ ਰਹੀ ਆ ਉਹਦਾ ਸ਼ੁਕਰਾਨਾ ਜੀ।
ਹਾਂ, ਬਿਲਕੁਲ ਬਿਲਕੁਲ।
ਦਿਨ ਬੜਾ ਸੁੱਖਾਂ ਭਰਿਆ ਬਤੀਤ ਹੋਇਆ। ਅਕਸਰ ਇਹ ਅਰਦਾਸ ਅਸੀਂ ਕਰਦੇ ਹਾਂ ਤੇ ਦਿਨ ਦੀ ਸ਼ੁਰੂਆਤ ਵੇਲੇ ਵੀ, ਰਾਤ ਵੇਲੇ ਬੜਾ ਜ਼ਰੂਰੀ ਹੈ, ਤੇ ਐਨਾਲਾਈਜ਼ ਕਰਨਾ ਚਾਹੀਦਾ ਕਿ ਕੁਝ ਅਜਿਹਾ ਤਾਂ ਨਹੀਂ ਹੋਇਆ, ਕਿਸੇ ਦਾ ਦਿਲ ਤਾਂ ਨਹੀਂ ਦੁਖਿਆ ਜਾਂ ਕੋਈ ਚੋਰੀ ਠੱਗੀ ਝੂਠ ਤਾਂ ਨਹੀਂ ਬੋਲੇ, ਉਹਦੀ ਮਾਫੀ ਜ਼ਰੂਰ ਮੰਗ ਲੈਣੀ ਚਾਹੀਦੀ ਹੈ।
ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਹਿਸਾਬ ਕਲੀਅਰ ਰਹਿੰਦਾ
ਨਹੀਂ ਨਹੀਂ, ਬਿਲਕੁਲ ਮਾਫੀ ਮੰਗ ਲਈ। ਕਈ ਵਾਰੀ ਪਤਾ ਕੀ ਹੁੰਦਾ, ਆਪਾਂ ਜਾਣੇ ਅਣਜਾਣੇ 'ਚ ਗਲਤੀ ਕਰ ਬੈਠਦੇ ਹਾਂ, ਆਪਣਾ ਦਿਲ ਨਹੀਂ ਹੁੰਦਾ, ਆਪਣਾ ਮੂਡ ਨਹੀਂ ਹੁੰਦਾ, ਬਟ ਕਈ ਹਾਂ ਸਿਚੁਏਸ਼ਨ ਐਵੇਂ ਦੀ ਹੋ ਜਾਂਦੀ ਕਿ ਆਪਾਂ ਨਾ ਮੰਨ ਲਓ ਹੁਣ ਕੰਮ ਕਰ ਰਹੇ ਹਾਂ, ਆਪਾਂ ਕਲੀਗਸ ਹਾਂ, ਆਪਾਂ ਇਕੱਠੇ ਕੰਮ ਕਰ ਰਹੇ ਹਾਂ, ਕਈ ਵਾਰੀ ਇਹ ਹੁੰਦਾ ਕਿ ਬੰਦਾ ਨਾ ਉਂਝ ਹੀ ਗੁੱਸੇ ਗੁੱਸੇ 'ਚ ਜਾਂ ਕਈ ਵਾਰੀ ਉਂਝ ਹੀ ਕੁਝ ਕਹਿ ਦਿੰਦਾ, ਸਾ- ਆਪਣਾ ਮਤਲਬ ਨਹੀਂ ਹੁੰਦਾ ਇਹ ਕਹਿਣ ਦਾ, ਕੰਮ ਦਾ ਪ੍ਰੈਸ਼ਰ ਹੁੰਦਾ, ਸਾਹਮਣੇ ਵਾਲਾ ਬੰਦਾ ਲੈ ਲੈਂਦਾ ਇਹ ਗੱਲ ਨੂੰ, ਹੈ ਨਾ, ਕਿ ਯਾਰ ਇਹਨੇ ਮੇਰੇ ਨਾਲ ਗਲਤ ਬਿਹੇਵ ਕੀਤਾ।
ਜਾਣੇ। ਹੂੰ ਸਥਿਤੀ ਹੈ ਜੀਵਨ, ਸਿਚੁਏਸ਼ਨ। ਹੂੰ ਕੰਮ ਦਾ ਪ੍ਰੈਸ਼ਰ ਹੁੰਦਾ ਕਈ ਵਾਰ। ਹੂੰ ਹੂੰ
ਕਈ ਵਾਰੀ ਤੁਸੀਂ ਅ, ਅ, ਜਾ ਰਹੇ ਹੁੰਦੇ ਹੋ ਟ੍ਰੈਫਿਕ ਦੇ ਵਿੱਚ, ਤੁਹਾਨੂੰ ਪਹੁੰਚਣਾ ਬੜਾ ਜ਼ਰੂਰੀ ਹੈ, ਸਾਹਮਣੇ ਵਾਲੇ ਨੂੰ ਨਹੀਂ ਪਤਾ ਹੁੰਦਾ, ਹੈ ਨਾ, ਅਤੇ ਉਦੋਂ ਵੀ ਕਈ ਵਾਰੀ ਆਪਾਂ ਬੰਦੇ ਦੇ ਸਿੰਗ ਅੜ ਜਾਂਦੇ ਨੇ ਕਿਸੇ ਨਾਲ, ਹੈ ਨਾ, ਉਦੋਂ ਵੀ ਇਹ ਫਿਰ ਹੁੰਦਾ ਵਾ ਕਿ ਆਪਾਂ ਕਈ ਵਾਰੀ ਮਾੜਾ ਚੰਗਾ ਬੋਲਿਆ ਜਾਂਦਾ ਵਾ।
ਹੂੰ <laughs> ਹੂੰ
ਇਸ ਕਰਕੇ ਉਹਨੂੰ ਤਾਂ ਹੁਣ ਆਪਾਂ ਹਰ ਜ- ਜਿਹੜੇ ਬੰਦੇ ਅਣਜਾਣ ਨੇ, ਆਪਾਂ ਜਿਨ੍ਹਾਂ ਨੂੰ ਜਾਣਦੇ ਨਹੀਂ, ਉਹਨਾਂ ਨੂੰ ਤੁਸੀਂ ਜਾ ਕੇ ਲੱਭ ਕੇ ਤਾਂ ਸੋਰੀ ਫੀਲ ਨਹੀਂ ਕਰ ਸਕਦੇ ਸ਼ਾਮ ਤੱਕ, ਕਿਉਂਕਿ ਇਨਸਾਨ ਦੀ ਫਿਤਰਤ ਹੈ, ਆਪਾਂ ਨੂੰ ਥੋੜ੍ਹੀ ਦੇਰ ਬਾਅਦ ਨਾ ਆਪਦੀ ਗਲਤੀ ਦਾ ਅਹਿਸਾਸ ਵੀ ਹੋ ਜਾਂਦਾ।
ਹੂੰ ਜੀ, ਅਹਿਸਾਸ ਹੋ ਜਾਂਦਾ। ਹੂੰ
ਅਤੇ ਤੁਸੀਂ ਉਹ ਸ਼ਾਮੀ ਰੱਬ ਅੱਗੇ ਕਹਿ ਦੋਗੇ ਤਾਂ ਉਹ ਐਟਲੀਸਟ ਇੰਨਾ ਤਾਂ ਹੋਊਗਾ ਕਿ ਰੱਬ ਨੂੰ ਵੀ ਇਹ ਲੱਗੂਗਾ ਕਿ ਯਾਰ ਇਹਨਾਂ ਨੂੰ ਅਹਿਸਾਸ ਤਾਂ ਹੈਗਾ ਆਪਦੀ ਗਲਤੀ ਦਾ।
ਹੂੰ ਸਹੀ ਹੈ। ਤੇ ਆਪ ਜੀ ਬਿਲਕੁਲ ਸਹੀ ਹੈ, ਆਪਣੀ ਗਲਤੀ ਦਾ ਪਛਤਾਵਾ ਕਰ ਲੈਣਾ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ, ਤੇ ਮਾਫੀ ਮੰਗ ਲੈਣੀ ਉਸ ਤੋਂ ਵੱਡੀ ਹੈ, ਤੇ ਕਿਸੇ ਨੂੰ ਖਿਮਾ ਕਰ ਦੇਣਾ ਉਹ ਉਸ ਤੋਂ ਵੱਡਾ ਜਿਹੜਾ ਕਰਮ ਹੁੰਦਾ।
ਅਤੇ ਮੇਰੇ ਹਿਸਾਬ ਹਾਂ <laughs> ਬਿਲਕੁਲ ਮਾਫੀ, ਬਿਲਕੁਲ ਬਿਲਕੁਲ ਉਸ ਤੋਂ ਵੱਡਾ ਹੈ, ਬਿਲਕੁਲ ਬਿਲਕੁਲ।
ਨਾਲ ਪਿਆਰ ਪਾਉਣਾ ਬੜਾ ਜ਼ਰੂਰੀ ਹੈ। ਤੇ ਤੁਸੀਂ ਲਿਟਰੇਚਰ ਬਾਰੇ ਕਿੰਨਾ ਕੁ ਸਮਝਦੇ ਹੋ, ਕਿੰਨਾ ਕੁ ਪੜ੍ਹਿਆ, ਤੇ ਕਿਹੜੀਆਂ ਲਿਟਰੇਚਰ ਦੀਆਂ ਕਿਤਾਬਾਂ ਤੁਹਾਨੂੰ ਦਿਲ ਦੇ ਕਰੀਬ ਨੇ, ਜਾਂ ਕਿਹੜਾ ਲਿਖਾਰੀ ਜਿਹੜਾ ਭਾਰਤੀ ਲਿਖਾਰੀ ਤੁਹਾਨੂੰ ਬੜਾ ਪਿਆਰਾ ਲੱਗਦਾ?
ਅ, ਮੈਂ ਬਹੁਤ ਸਾਰੀਆਂ ਬੁੱਕਸ ਤਾਂ ਪੜ੍ਹੀਆਂ ਹੀ ਨੇ, ਬਟ ਮੈਨੂੰ ਇਹ ਲੱਗਦਾ ਵਾ ਕਿ ਕੁਛ ਐਵੇਂ ਹੁੰਦੀ ਆਪਾਂ ਨੂੰ ਰਿਕਾਲ ਨਹੀਂ ਹੁੰਦੀਆਂ।
ਹਾਂ।
ਅੱਜ ਕੱਲ੍ਹ ਮੈਂ ਅ, ਯੋਗੀ ਇੱਕ ਬੁੱਕ ਹੈ, ਉਹ ਪੜ੍ਹ ਰਿਹਾ ਵਾਂ। ਐਂਡ ਬਹੁਤ ਸਾਰੇ ਅ, ਮਤਲਬ ਕਈ ਵਾਰੀ ਆਪਾਂ ਦੇਖਦੇ ਹਾਂ ਨਾ ਕਿ ਆਪਾਂ ਅ, ਮਤਲਬ ਸਟਾਰਸ ਨੂੰ ਵੇਖ ਕੇ ਵੀ ਪੜ੍ਹ ਲੈਂਦੇ ਹਾਂ, ਤਾਂ ਮੈਂ ਵਿਰਾਟ ਕੋਹਲੀ ਦਾ ਇੱਕ ਇੰਟਰਵਿਊ ਸੁਣ ਰਿਹਾ ਸੀ ਤੇ ਉਹਦੇ ਵਿੱਚ ਉਹ ਕਹਿ ਰਿਹਾ ਸੀ ਕਿ ਬਹੁਤ ਵਧੀਆ ਬੁੱਕ ਹੈ, ਤੇ ਅੱਜ ਕੱਲ੍ਹ ਮੈਂ ਉਹ ਬੁੱਕ ਪੜ੍ਹ ਰਿਹਾ। ਅ, ਬਹੁਤ ਸਾਰੇ ਲੋਕ ਨੇ, ਅ, ਮੈਨੂੰ ਇਹ ਲੱਗਦਾ ਕਿ ਡਿਫਰੈਂਟ ਡਿਫਰੈਂਟ ਜਨਰ ਦੇ ਡਿਫਰੈਂਟ ਡਿਫਰੈਂਟ ਚੀਜ਼ਾਂ ਹੁੰਦੀਆਂ ਨੇ, ਡਿਫਰੈਂਟ ਡਿਫਰੈਂਟ ਆਦੇ ਮੈਟਰ ਹੁੰਦੇ ਨੇ, ਨਾਲੇ ਡਿਫਰੈਂਟ ਡਿਫਰੈਂਟ ਆਪਣੇ ਨਾ ਏਜਿਸ ਦੇ ਵੀ ਸਟੇਜ ਹੁੰਦੇ ਆ।
ਹੂੰ
ਜਦੋਂ ਯੰਗ ਹੁੰਦੇ ਉਦੋਂ ਤੁਹਾਨੂੰ ਹੋਰ ਚੀਜ਼ਾਂ ਪਸੰਦ ਆਉਂਦੀਆਂ, ਜਦੋਂ ਥੋੜ੍ਹੇ ਜਿਹੇ ਤੁਸੀਂ ਮਤਲਬ ਥੋੜ੍ਹੀ ਪੱਕੀ ਏਜ 'ਤੇ ਆਉਂਦੇ ਤੁਹਾਨੂੰ ਹੋਰ ਤਰ੍ਹਾਂ ਦੀ ਚੀਜ਼ਾਂ ਪਸੰਦ ਆਉਂਦੀਆਂ।
ਹੂੰ
ਬਟ ਮੈਂ ਅ, ਤੁਹਾਨੂੰ ਸੀਰੀਅਸਲੀ ਕਹਿ ਰਿਹਾ ਵਾਂ, ਹਰ ਯੰਗਸਟਰਸ ਨੂੰ ਇਹ ਕਹਿਣਾ ਚਾਹੂੰਗਾ, ਜਿਹੜੇ ਵੀ ਯੰਗਸਟਰ ਨੇ, ਅ, ਕਿ ਬੁੱਕਸ ਜ਼ਰੂਰ ਪੜ੍ਹੋ, ਜ਼ਰੂਰ ਪੜ੍ਹਨੀਆਂ ਚਾਹੀਦੀਆਂ, ਬਹੁਤ ਸਾਰੀਆਂ ਬੁੱਕਸ ਪੜ੍ਹਨੀਆਂ ਚਾਹੀਦੀਆਂ।
ਹੂੰ
ਐਟਲੀਸਟ ਤੁਹਾਨੂੰ ਆਪਦੀ ਲਾਈਫ ਦੇ ਵਿੱਚ ਘੱਟੋ ਘੱਟ ਦੋ ਤਿੰਨ ਸੌ ਕਿਤਾਬਾਂ ਤਾਂ ਪੜ੍ਹ ਹੀ ਲੈਣੀ ਚਾਹੀਦੀਆਂ, ਮੇਰਾ ਇਹ ਮੰਨਣਾ। ਬਾਕੀ ਅ, ਮੈਨੂੰ ਇਹ ਲੱਗਦਾ ਕਿ ਬੁੱਕਸ ਤੁਹਾਨੂੰ ਜੋ ਨੌਲੇਜ ਦੇ ਸਕਦੀ, ਉਹ ਹੋਰ ਕੋਈ ਚੀਜ਼ ਨਹੀਂ ਦੇ ਸਕਦੀ। ਇਸ ਕਰਕੇ you you must read books.
ਹੂੰ
ਮੈਂ ਤਾਂ ਇਹ ਕਹਿਣਾ ਜੀ ਕਿ ਆਪਦੀ ਸਿਹਤ ਦਾ ਬਹੁਤ ਜ਼ਿਆਦਾ ਧਿਆਨ ਰੱਖੋ। ਅ, ਆਉਣ ਵਾਲਾ ਸਮਾਂ ਜਿਹੜਾ ਹੁੰਦਾ ਵਾ, ਵਿੰਟਰਸ 'ਚ ਇੱਕ ਇੱਕ ਦਿੱਕਤ ਹੋਰ ਹੁੰਦੀ ਹੈ ਕਿ ਅ, ਜਿਵੇਂ ਐਟਮੋਸਫੇਅਰ ਹੋ ਜਾਂਦਾ ਵਾ ਤਾਂ ਬਜ਼ੁਰਗਾਂ ਵਾਸਤੇ it's very harmful ਹੈ ਨਾ।
ਹੂੰ
ਉਹਨਾਂ ਨੂੰ ਦਮਾ ਹੈ ਨਾ ਜਾਂ ਫਿਰ ਸਾਹ ਰੁਕ ਜਾਣਾ, ਹਾਰਟ ਅਟੈਕਸ ਬਹੁਤ ਜ਼ਿਆਦਾ ਆਉਂਦੇ ਨੇ ਵਿੰਟਰਸ 'ਚ, ਤੇ ਉਹਨਾਂ ਦੀ ਕੇਅਰ ਕਰਨਾ ਆਪਣਾ ਫਰਜ਼ ਵੀ ਆ, ਤੇ ਤੁਸੀਂ ਆਵਦੀ ਕੇਅਰ ਵੀ ਜ਼ਰੂਰ ਕਰੋ, ਸੈਲਫ ਕੇਅਰ ਵੀ ਕਰੋ ਤੇ ਹੈਲਥ ਜਿਹੜਾ ਕੌਨਸ਼ੀਅਸ ਹੈ ਉਹ ਬਣ ਜਾਓ।
ਹੂੰ ਹੂੰ ਸੈਲਫ ਕੇਅਰ ਬੜੀ ਜ਼ਰੂਰੀ ਹੈ ਸਰਦੀਆਂ 'ਚ
ਹੈਲਥ ਕੌਨਸ਼ੀਅਸ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਜੀ। ਸੋ ਗੁਰੂ ਪਿਆਰਿਓ, ਆਸ ਕਰਦੇ ਹਾਂ ਕਿ ਤੁਸੀਂ ਪ- ਚੜ੍ਹਦੀ ਕਲਾ 'ਚ ਰਹੋਗੇ। ਆਪਣੇ ਸਰੀਰ ਦੀ ਤੰਦਰੁਸਤੀ ਲਈ ਅਰਦਾਸ ਵੀ ਪਰਮਾਤਮਾ ਦੇ ਅੱਗੇ ਜ਼ਰੂਰ ਕਰਨੀ ਚਾਹੀਦੀ ਹੈ। ਹੋਈਆਂ ਭੁੱਲਾਂ ਦੀ ਖਿਮਾ, ਕੱਲ੍ਹ ਫੇਰ ਮੁਲਾਕਾਤ ਹੋਵੇਗੀ। ਸ਼ੁਕਰਾਨੇ, ਧੰਨਵਾਦ।